ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਨਰਿੰਦਰ ਸਿੰਘ। ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਇੱਕ ਪੈਕੇਜ ਦਿੱਤਾ ਸਾਡੇ ਪੰਜਾਬ ਲਈ, ਜਿਹੜਾ ਨੁਕਸਾਨ ਹੋਇਆ। ਨੁਕਸਾਨ ਇੰਨਾ ਕੁ ਹੋਇਆ ਪੰਜਾਬ ਦਾ ਕਿ ਉਹਦੇ ਵਾਸਤੇ ਸੋਲਾਂ ਸੌ ਕਰੋੜ ਤਾਂ ਬਹੁਤ ਘੱਟ ਰਕਮ ਹੈ, ਪਰ ਫਿਰ ਵੀ ਜੋ ਆਇਆ, ਜਿੰਨਾ ਕੁ ਵੀ ਆਇਆ, ਉਹ ਸੈਂਟਰ ਸਰਕਾਰ ਨੇ ਪੰਜਾਬ ਦੀ ਸਰਕਾਰ ਦੇ ਹਵਾਲੇ ਕਰ ਦੇਣਾ। ਤੇ ਲੋਕਾਂ ਤੱਕ ਜੇ ਸੋਲਾਂ ਸੌ ਕਰੋੜ ਆਇਆ ਤਾਂ ਸੋਲਾਂ ਸੌ ਕਰੋੜ ਚ ਸੌ ਕਰੋੜ ਵੀ ਆ ਜੇ ਤਾਂ ਬਹੁਤ ਵੱਡੀ ਗੱਲ ਹੈ, ਉਹ ਵੀ ਲੋਕਾਂ ਤੱਕ ਨਹੀਂ ਪਹੁੰਚਣਾ। ਕਿਉਂਕਿ ਇਹ ਪਿੱਛੇ ਜਿਹੇ ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਏਰੀਏ ਵਿੱਚ ਆਪਾਂ ਵੀ ਸੁਣਿਆ ਕਿ ਇੱਕ ਮੰਤਰੀ ਕੋਲ ਪੰਜ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਵਿੱਚੋਂ ਆਇਆ, ਤਾਂ ਉਸ ਮੰਤਰੀ ਨੇ ਇੱਕ ਟਰਾਲੀ ਭਰੀ ਪਾਣੀ ਦੀ ਬੋਤਲਾਂ ਦੀ ਤੇ ਸਾਰੇ ਏਰੀਏ 'ਚ ਘੁਮਾ ਕੇ, ਫੋਟੋਆਂ ਖਿਚਵਾ ਕੇ, ਪਤਾ ਨਹੀਂ ਪਤੰਦਰ ਇੰਨਾ ਪਾਣੀ ਕਿੱਥੋਂ ਮਹਿੰਗਾ ਲੈ ਆਇਆ ਕਿ ਪੰਜ ਕਰੋੜ ਵਿੱਚ ਇੱਕ ਟਰਾਲੀ ਉਹਨੇ ਪੂਰੇ ਏਰੀਏ 'ਚ ਘੁਮਾ ਕੇ ਤੇ ਪੰਜ ਕਰੋੜ ਖਤਮ ਕਰਤਾ। ਕੋਈ ਹੈ ਹਿਸਾਬ ਦਾ ਪੁੱਛਣ ਵਾਲਾ? ਇਹ ਪੈਸਾ ਸਰਕਾਰਾਂ ਨੇ ਆਪਣੀ ਜੇਬ 'ਚੋਂ ਦੇਣਾ ਤੇ ਸਾਡੇ ਵਰਗੇ ਆਮ ਲੋਕ ਜਿਨ੍ਹਾਂ ਦਾ ਟੈਕਸ ਕਟਾਉਂਦਾ, ਉਹੀ ਪੈਸੇ ਸਾਨੂੰ ਫਿਰ ਵਾਪਸ ਮਿਲਦੇ ਆ, ਉਹ ਵੀ ਸਾਡੇ ਆਮ ਲੋਕਾਂ ਤੱਕ ਨਹੀਂ ਪਹੁੰਚਦੇ। ਜ਼ਰੂਰਤਮੰਦ ਤੱਕ ਕੋਈ ਵੀ ਚੀਜ਼ ਸਹੀ ਢੰਗ ਨਾਲ ਨਹੀਂ ਪਹੁੰਚਦੀ। ਇੱਥੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਭ ਤੋਂ ਪਹਿਲਾਂ ਤੇ ਜੇ ਪੰਜਾਬ 'ਚ ਆਏ ਨਾ, ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਚਾਹੀਦਾ ਸੀ, ਕਿਉਂਕਿ ਸਭ ਤੋਂ ਵੱਡੀ ਕਿਸਾਨਾਂ ਨੂੰ ਮਾਰ ਪਈ ਆ ਫਸਲਾਂ ਦੀ। ਜਿਨ੍ਹਾਂ ਦੇ ਘਰਾਂ ਵਿੱਚ ਸਰਕਾਰੀ ਮੁਲਾਜ਼ਮ ਹੈ ਜਾਂ ਕੋਈ ਚੰਗੀ ਨੌਕਰੀ ਤੇ ਹੈ, ਉਹ ਤਾਂ ਫਿਰ ਵੀ ਆਪਣੇ ਆਪ ਨੂੰ ਸਾਂਭ ਲੇਗਾ, ਤੇ ਜਿਹਨੇ ਖੇਤੀਬਾੜੀ 'ਚ ਖਾਣਾ, ਜਿਹਨੇ ਜ਼ਮੀਨ 'ਚ ਜੋ ਬੀਜਿਆ ਉਹ ਤੋਂ ਹੀ ਖਾਣਾ, ਉਹ ਤੋਂ ਹੀ ਆਪਣੇ ਕਰਜ਼ੇ ਦੀ ਕਿਸ਼ਤ ਦੇਣੀ ਹੈ, ਤੇ ਜੇ ਉਹਦੀ ਪੂਰੀ ਫਸਲ ਹੀ ਮਰ ਗਈ ਤਾਂ ਉਹ ਕਿਸਾਨ ਕਿੱਧਰ ਨੂੰ ਜਾਏਗਾ? ਇਹ ਗੱਲਾਂ ਛੋਟੀਆਂ ਨਹੀਂ, ਗੱਲਾਂ ਬੜੀਆਂ ਵੱਡੀਆਂ, ਪਰ ਇਹਨਾਂ ਨੂੰ ਸਰਕਾਰਾਂ ਬਹੁਤ ਹਲਕੇ 'ਚ ਲੈਂਦੀਆਂ। ਮੈਨੇ ਪੂਰੇ ਬਾਰਡਰ ਏਰੀਏ 'ਚ ਮਾਰ ਪਈ ਆ। ਸਭ ਤੋਂ ਪਹਿਲਾਂ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜਾ ਜਾਨੀ ਮਾਲੀ ਨੁਕਸਾਨ, ਡੰਗਰਾਂ ਦਾ ਨੁਕਸਾਨ ਹੋਇਆ, ਜਿਹੜਾ ਜਿਨ੍ਹਾਂ ਦੇ ਘਰ ਟੁੱਟ ਗਏ, ਉਹਨਾਂ ਦੀ ਹੈਲਪ ਕਰਨੀ ਚਾਹੀਦੀ। ਪਰ ਇਦਾਂ ਦਾ ਕੁਛ ਨਹੀਂ ਹੋਣਾ, ਕਿਉਂਕਿ ਸਰਕਾਰਾਂ 'ਚ ਬੜੇ ਵੱਡੇ ਵੱਡੇ ਢਿੱਡਾਂ ਵਾਲੇ ਬੈਠੇ ਨੇ, ਉਹਨਾਂ ਦੇ ਆਪਣੇ ਢਿੱਡ ਨਹੀਂ ਭਰਦੇ, ਉਹਨਾਂ ਨੇ ਕਿਸੇ ਨੂੰ ਕੀ ਦੇਣਾ? ਕਿ ਸਾਡੇ ਪੰਜਾਬ ਸਰਕਾਰ ਕੋਲ ਪੈਸੇ ਦੀ ਕਮੀ ਹੈ? ਕਿ ਸਾਡੇ ਪੰਜਾਬ 'ਚ ਪੈਸਾ ਨਹੀਂ? ਕਿੰਨੀ ਕੁ ਲੋਕਾਂ ਦੀ ਹੈਲਪ ਕੀਤੀ ਗਈ ਹੈ? ਅਸੀਂ ਪੰਜਾਬ ਦੇ ਲੋਕੀ ਮੰਗਤੇ ਆ ਕਿ ਹੱਥ ਅੱਡ ਅੱਡ ਕੇ ਪੈਸੇ ਮੰਗੀਏ ਉਹਨਾਂ ਕੋਲ? ਸਾਨੂੰ ਮੰਗਤਾ ਬਣਾਉਣਾ ਚਾਹੁੰਦੇ ਆ ਕਿ ਪੰਜਾਬ ਨੂੰ ਡੋਬੀਏ, ਇਹਨੂੰ ਮੰਗਤਾ ਬਣਾਈਏ ਕਿ ਮੰਗਣ ਤੇ ਆ ਜਾਏ, ਇਹਨਾਂ ਦੀ ਜ਼ਮੀਨਾਂ ਖੋਹੀਆਂ ਜਾਏ। ਇਹ ਸਾਰੀਆਂ ਸਿਆਸਤਾਂ ਹੋਣ ਡੀਆਂ। ਇਹ ਕੋਈ ਕੁਦਰਤ ਦੀ ਆਫਤ ਨਹੀਂ ਹੈ, ਇਹ ਪਾਣੀ ਛੱਡਿਆ ਗਿਆ ਜਾਣਬੁੱਝ।